ਪੜ੍ਹ ਪੜ੍ਹ ਕੇ ਐਗਜ਼ੌਸਟ ਮਾਈਂਡ ਹੋਇਆ ਵਾ।
ਹੁਣ ਨਹਾਣੇ ਆ।
ਨਹਾਣੇ ਆ, ਚੱਲ ਨਾਲ ਹੈ। ਇੱਥੇ ਮੁੰਡਾ ਪਤੰਗ ਚੜਾਈ ਖੜਾ ਸੀ, ਸਾਡਾ ਹੀ ਮੁੰਡਾ ਹੈ। ਹੁਣ ਥੱਲੇ ਪਤਾ ਨਹੀਂ ਕਿੱਥੇ ਛੱਡਤੀ ਸੀ।
ਆ ਕੀ ਲਿਖਿਆ ਹੱਥ ਤੇ, ਉਹ ਵੀ ਵਿਖਾ ਨਾ।
ਓ ਆਪਾਂ ਲਿਖਿਆ ਜੇ ਆਰ ਐਫ ਡਨ ਮੇ ਮਈ ਦੋ ਹਜ਼ਾਰ ਪੱਚੀ। ਕਹਿੰਦੇ ਮੇ ਨਹੀਂ, ਮਈ ਹੈ। ਤੇ ਆਹ ਨਿੰਮ ਇਹਨਾਂ ਦੀ ਛਾਂਗੀ ਹੋਈ ਜਿਹੜੀ ਇੱਧਰ ਬਾਣੀ, ਉਹ ਬਾਣੀ ਨਹੀਂ, ਬਾਬੇ ਦੇ ਸ਼ਬਦ ਚੱਲੇ ਖੜੇ ਨੇ। ਪੇਂਡੂ ਕਲਚਰ ਜਿਹੜਾ ਅਸੀਂ ਪੜ੍ਹਦੇ ਪਏ, ਲੋਕ ਕਲਚਰ ਚ ਆਉਂਦਾ।
ਲੋਕ ਕਲਚਰ ਚ ਆਉਂਦਾ ਹੈ, ਲੋਕ ਸੱਭਿਆਚਾਰ ਜਿਹੜਾ ਅਸੀਂ ਪੜ੍ਹ ਰਹੇ ਹਾਂ।
ਲੋਕ
ਤੇ ਅਸੀਂ nowadays we are thinking about the realistic things, connecting with the uh, theoretical things which are uh, coming in the, our exams, and uh, this is practical way to read anything, any subject.
ਚਲਾ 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 ਤਾਂ ਵੀਰੇ, ਮੈਂ ਮੈਂ ਇਹ ਸ਼ਬਦ ਤੋਂ ਸਮਝਾ ਦੁਬਾਰਾ।
ਯਾਨੀ ਕਿ ਅਸੀਂ ਜੋ ਚੀਜ਼ਾਂ ਆਸ-ਪਾਸ ਆਬਜ਼ਰਵ ਕਰ ਰਹੇ ਹਾਂ, ਦੇਖ ਰਹੇ ਹਾਂ, ਉਹਨਾਂ ਨੂੰ ਲਿੰਕ ਕਰ ਰਹੇ ਹਾਂ।
ਹਾਂ,
ਬੁੱਕਸ ਜੋ ਐਗਜ਼ਾਮਸ ਆਉਣਾ ਸਾਡੇ ਆਉਣਾ ਹੈ, ਪੜ੍ਹ ਰਹੇ ਹਾਂ, ਤੇ this is the right way to study any any book. ਚਾਰ ਦਿਨ ਮਿਲੇ ਨੇ ਸਾਨੂੰ ਪੰਜਾਬੀ ਲੋਕਧਾਰਾ ਸੱਭਿਆਚਾਰ, ਜਿਹੜਾ ਕਿ ਬੜਾ ਹੀ ਜ਼ਿਆਦਾ ਈਜ਼ੀ ਹੈ। ਪੰਜਾਬੀ ਕਲਚਰ ਕਲਚਰ 'ਚ ਜੋ ਚੀਜ਼ ਆਉਂਦਾ ਤੁਹਾਨੂੰ ਪਤਾ। ਹੁਣ ਇਹ ਪੰਜਾਬੀ ਲਿਟਰੇਚਰ ਦਾ ਮੈਂ ਚੰਡੀਗੜ੍ਹ ਤੋਂ ਬੁੱਕ ਬੈਚ ਲਿਆ ਸੀ ਛੱਬੀ ਹਜ਼ਾਰ ਦਾ, ਤੇ ਪੰਜਾਬੀ ਲਿਟਰੇਚਰ ਆਪਸ਼ਨਲ, ਤੇ ਇਹ ਅਸੀਂ ਹੁਣ ਸਟਾਰਟ ਕਰਨ ਲੱਗੇ ਹਾਂ ਅੱਜ। ਫਾਈਨਲੀ ਕਾਫੀ ਡੀਪ ਪੰਜਾਬੀ ਲਿਟਰੇਚਰ ਸਟੱਡੀ ਕਰਾਂਗੇ। ਤਿਆਰ ਹੈ ਮੁੰਡਿਆ? ਤਿਆਰ? ਪੂਰਾ ਤਿਆਰ ਬਰ ਤਿਆਰ? ਆਇਆ ਫਿਰ ਆਇਆ।
ਆਓ ਤਾਂ ਜੋਸ਼ ਹੈ ਕੁਛ।
How the ਦੋ how is the josh?
Very low.
Very low.
ਪੜ੍ਹ ਪੜ੍ਹ ਕੇ। ਨਹੀਂ ਨਹੀਂ, ਹਾਈ ਹੋਣਾ ਚਾਹੀਦਾ।
It should be high, bro. High bro ਨਹੀਂ, high bro.
High.
It should be high on the top if you want to become a topper.
Successful in successful in your life.
ਚਲੋ ਪੰਜਾਬੀ ਤੋਂ ਸ਼ੁਰੂ ਕਰਾਂਗੇ। ਪੰਜਾਬੀ ਕੀ ਹੈ, ਪੰਜਾਬ ਕੀ ਹੈ, ਫਿਰ ਉਹਦੇ ਕਲਚਰ ਤੋਂ ਲੈ ਕੇ, ਭਾਸ਼ਾ ਤੋਂ ਲੈ ਕੇ, ਵਿਆਕਰਨ ਲੈ ਕੇ, ਗ੍ਰਾਮਰ ਸਾਰੀ ਕਰਦੇ ਕਰਦੇ ਫਿਰ ਆਪਾਂ ਨੋਵਲਸ ਜਿਹੜੇ ਪੰਜਾਬ ਇਤਿਹਾਸ 'ਚ ਜੋ ਕੁਝ ਹੋਇਆ ਕਰਦੇ ਕਰਦੇ, ਪੰਜਾਬੀ ਸਾਹਿਤ ਇੱਕ ਪੰਜਾਬ ਕਿਵੇਂ ਸਿਰਜਿਆ ਗਿਆ, ਉਹਦਾ ਇਤਿਹਾਸਿਕ ਪਿਛੋਕੜ ਕੀ, ਸਾਰਾ ਕੁਝ ਕਰਾਂਗੇ ਜਿਹੜਾ ਵਲੌਗ 'ਚ ਨਹੀਂ ਦੱਸ ਸਕਦੇ। ਤੇ ਹੁਣ ਵਲੌਗ ਬੰਦ ਕਰਕੇ ਫੋਕਸ ਕਰਦੇ ਹਾਂ। ਚਲੋ,
ਸ਼ਾਮ ਦੇ ਚਾਰ ਪੰਜ ਵੱਜ ਗਏ ਨਾ।
ਚਾਰ ਪੰਜ ਵੱਜ ਗਏ ਨੇ, ਉੱਚੀ ਬੋਲ।
ਸ਼ਾਮ ਦੇ ਚਾਰ ਪੰਜ ਵੱਜ ਗਏ ਨੇ ਤੇ ਅਸੀਂ ਆਲਮੋਸਟ ਇੱਕ ਬੁੱਕ।
ਪੰਜਾਬੀ ਭਾਸ਼ਾ ਦਾ ਜਨਮ ਸ਼ੁਰੂ ਕਰ ਦਿੱਤਾ ਹੈ।
ਹਾਂ
ਯੂਪੀਐਸਸੀ ਦਾ ਨੋਟਸ, ਲਿਟਰੇਚਰ, ਪੰਜਾਬੀ ਭਾਸ਼ਾ ਦਾ ਜਨਮ ਕਿੱਥੋਂ ਕਿੱਥੋਂ ਹੋਇਆ? ਸੰਸਕ੍ਰਿਤ ਤੋਂ, ਫਿਰ ਭਾਰਤੀ ਆਰੀਆ ਜਿਵੇਂ ਜਿਵੇਂ ਆਏ ਤੇ ਫਿਰ ਅਪਭ੍ਰੰਸ਼ਾਂ ਆਈਆਂ ਭਾਸ਼ਾਵਾਂ, ਉਹਦੇ ਤੋਂ ਕੱਕੀ, ਟੈਕੇ, ਕੈਕੇ, ਮੱਧਰ, ਉੱਥੋਂ ਕਰਦੇ ਕਰਦੇ ਫਿਰ ਅਸੀਂ ਉਹਨਾਂ ਦਾ ਕਾਲ ਵੰਡ, ਆਦਿ ਕਾਲ, ਗੁਰੂ ਗੁਰੂਆਂ ਦਾ ਕਾਲ, ਫਿਰ ਮਹਾਰਾਜਾ ਰਣਜੀਤ ਸਿੰਘ ਦਾ ਕਾਲ, ਫਿਰ ਅੰਗਰੇਜ਼ਾਂ ਦਾ ਕਾਲ, ਤੇ ਹੁਣ ਤੱਕ ਉੱਥੋਂ ਜਿਹੜਾ ਵੀ ਵਿਕਾਸ ਹੋਇਆ ਪੰਜਾਬੀ ਭਾਸ਼ਾ ਵਿੱਚ ਉਹ ਪੜ੍ਹ ਰਹੇ ਹਾਂ।
ਹਾਂ, ਬਸ ਘੁੰਮਣ ਚੱਲਦੇ ਆ ਨਾ।
ਫਿਰ ਅਸੀਂ ਇਹਨੂੰ ਘੁੰਮਣ ਚੱਲਦੇ ਹਾਂ। ਇਹਨੂੰ ਇਹ ਪੜ੍ਹ ਕੇ ਬੜਾ ਹੋ ਗਿਆ, ਕਿਉਂਕਿ ਅੱਜ ਬੜਾ ਆਪਾਂ ਵਧੀਆ ਪੜ੍ਹ ਲਿਆ, ਠੀਕ ਠਾਕ ਤਿਆਰੀ ਹੋ।
ਬਹੁਤ ਬਹੁਤ ਵਧੀਆ ਪੜ੍ਹ ਲਏ।
ਲਓ ਜੀ, ਆ ਗਿਆ ਖੁੱਲੇ ਖੇਤਾਂ 'ਚੋਂ ਸੈਰ ਕਰਕੇ ਆ ਵੀ ਗਏ, ਤੇ ਅਸੀਂ ਥੋੜੀ ਡਿਸਕਸ਼ਨ ਕਰ ਰਹੇ ਸੀ ਬੁੱਕਸ ਰਿਲੇਟਡ, ਤੇ ਖੁੱਲੀਆਂ ਖੁੱਲੀਆਂ ਜ਼ਮੀਨਾਂ ਵਿੱਚ ਖੁੱਲਾ ਖੁੱਲਾ ਆਨੰਦ ਲੈਣ ਡਏ ਆ ਜੀ। ਇੱਧਰ ਬਾਹਰ ਪਿੰਡ ਦਾ ਦੇਖ ਸਕਦੇ ਹੋ, ਅੱਗੇ ਟਰੈਕਟਰ ਆ ਰਿਹਾ ਇੱਕ ਟਰੈਕਟਰ ਆ ਚੱਲਿਆ ਜੀ, ਆ ਚੱਲਿਆ, ਖੜਕਾ ਬੜਾ।
ਵਾਹ, ਆ ਚੱਲਿਆ ਜੀ, ਆ ਚੱਲਿਆ ਜੀ।
ਥੋੜਾ ਕੱਟੜ ਆ ਗਿਆ ਯਾਰ, ਵਾਲ ਹੁਣੇ ਧੋਤੇ ਨੇ।
ਓਏ ਹੋਏ, ਥੱਕੇ ਪਏ ਯਾਰ। ਢੂਈ ਢੂਈ ਦਰਦ ਕਰਦੀ ਵੀ।
ਪੜ੍ਹ ਪੜ੍ਹ ਕੇ ਢੂਈ ਪੜ੍ਹ ਪੜ੍ਹ ਕੇ।
ਢੂਈ ਕੰਡ ਨਹੀਂ, ਢੂਈ ਹੋਰ।
ਪੈਸਾ ਕਮਾਣਾ ਸਿੱਖੋ, ਸ਼ੇਅਰ ਮਾਰਕੀਟ ਟ੍ਰੇਨਿੰਗ ਅਕੈਡਮੀ, ਸੰਪਰਕ ਕਰੋ। ਪ੍ਰਮੋਸ਼ਨ ਕਰਤਾ ਫ੍ਰੀ ਦਾ, ਫ੍ਰੀ ਪ੍ਰਮੋਸ਼ਨ ਕਰਤਾ।
ਗਾਣਾ ਆਪੇ ਚੱਲ ਪਿਆ ਯਾਰ। ਮੇਰੇ ਕੋਲ ਫੋਨ ਜਿਹੜੇ ਆਉਂਦੇ ਨੇ, ਆਟੋਮੈਟਿਕ ਆਉਂਦੇ ਨੇ।
ਹੂੰ
ਲੈ, ਅੱਗੇ ਇੱਕ ਵਾਰੀ ਫੋਨ ਆਇਆ ਘਰੋਂ ਤੇ ਉਹ ਚੱਕਿਆ ਗਿਆ ਆਪਣੇ ਆਪ ਹੀ।
ਅੱਛਾ ਅੱਛਾ
ਵਿੱਚ ਸੋਨੂੰ ਬੋਲਿਆ, ਕਹਿੰਦਾ ਹੈਲੋ, ਕਿ ਹਾਂ ਮਣ। ਮੈਂ ਕਿਹਾ ਇਹ ਕਿਤੇ
ਅੱਛਾ, ਸੋਨੂੰ ਵੱਡਾ ਭਰਾ ਬੋਲਿਆ ਹੈਂ, ਆਪੇ ਆਪ ਕਰੋ ਫੋਨ ਚੱਕਿਆ ਗਿਆ ਜਦੋਂ ਆਇਆ।
ਚੱਕਿਆ ਗਿਆ ਸੀ ਜੇਬ 'ਚ। ਉਹ ਪੁਰਾਣਾ ਫੋਨ ਹੁੰਦਾ ਸੀ ਰੈਡਮੀ ਦਾ, ਜਿਹੜਾ ਆਪਾਂ ਤੋੜ ਆਏ ਹਾਂ ਨਾਨਕਸਰ,
ਹੂੰ ਫੋਨ ਬੜੇ ਆਏ, ਟੁੱਟਦੇ ਰਹਿਣਾ, ਇੱਕ ਦਿਨ ਬੰਦੇ ਨੇ ਵੀ ਟੁੱਟ ਜਾਣਾ।
ਹਨਾ।
ਲਓ ਜੀ, ਘਰੇ ਪਹੁੰਚ ਗਏ। ਕੁੰਡਾ ਖੋਲ ਬਸੰਤੀਏ, ਚੱਲ ਕਰ ਦੇ ਬੰਦ।
ਓਕੇ,
Let's back, ਚੱਲ ਪੜ੍ਹੀਏ। ਲੜਕਾ ਹਮਾਰਾ ਗਾਣਾ ਗਾ ਰਹਾ ਹੈ। ਕਿਹੜਾ ਗਾਉਂਦਾ ਪਿਆ? ਹਮ ਹੋਂਗੇ ਕਾਮਯਾਬ।
ਵਧੀਆ ਗਾਣਾ ਯਾਰ।
ਮੋਟੀਵੇਸ਼ਨ ਲਈ ਕੁਛ ਨਾ ਕੁਛ ਤਾਂ ਕਰਨਾ ਹੀ ਪੈਣਾ।
ਹਮ ਹੋਂਗੇ ਕਾਮਯਾਬ ਏਕ ਦਿਨ ਹੈ ਵਿਸ਼ਵਾਸ।
ਉਹ ਬੁੱਕਸ ਪਿੱਛੇ ਪਈਆਂ, ਪਿੱਛੇ ਬੁੱਕਸ ਪਈਆਂ ਇੰਨੀਆਂ, ਤੇ ਆਹ ਨੋਟਸ ਪੜ੍ਹਨਾ ਤੇ ਪੈਣੇ ਨਾ।
ਬਸ ਜ਼ਿਆਦਾ ਸੀਰੀਅਸ ਨਾਲ ਹੀ ਆਪਾਂ ਫਿਰ
ਫਿਰ ਆਹ ਗਾਣਿਆਂ ਦੇ ਸਹਾਰੇ ਚਾਹੀਦੇ ਨੇ। ਹੋਰ ਨਾ ਆਇਆ ਫਿਰ ਜਲਦੀ ਪੜ੍ਹਨਾ ਵੀ ਬ్రో।
ਹੋਰ
ਚੱਲ ਨਾਈ ਨਾਈ ਕਰਕੇ ਆ ਜਾ।
ਦੁਆ ਮੈਂ ਯਾਦ ਰੱਖ।
ਦੁਆ ਮੈਂ ਯਾਦ ਰੱਖਣਾ, ਰੱਖेंगे ਤੇਰੇ ਕੋ ਯਾਦ।
ਤੌਲੀਆ ਕਿੱਥੇ ਹੈ?
ਤੌਲੀਆ ਬਾਹਰ ਟੰਗਾ ਪਿਆ ਤਾਰ ਤੇ।
ਓਏ, ਠੰਡੇ ਪਾਣੀ ਨਾਲ ਨਹਾਉਣ ਚੱਲਿਆ ਯਾਰ। ਮੈਨੂੰ ਉਹ ਤਿਲਕ ਤੁਲਕ ਲਾ ਕੋਈ ਕਰ ਮੇਰਾ ਉਹ ਨਹੀਂ ਕਹਿੰਦੇ ਤਿਆਰ ਕਰਨਾ ਬੰਦੇ ਨੂੰ, ਮੁਰਗਾ ਨਾਲ।
ਠੰਡੇ ਲੈ ਲੈ ਆਸ਼ੀਰਵਾਦ ਲਈ ਜਾ। ਲੈ ਠੰਡੇ ਪਾਣੀ ਨਾਲ ਨਹਾ।
ਮਿਊਜ਼ਿਕ ਲਾ ਦੇ ਇੱਥੇ ਬੈਕਗ੍ਰਾਉਂਡ।
ਟਨ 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 ਟਨ।
ਬਾਹੁਬਲੀ ਸ਼ਹਿਨਸ਼ਾਹ।
ਬਾਹੁਬਲੀ।